ਹਾਂਜੀ, ਅੱਜ ਆਪਾਂ ਭਾਈ ਕਰਾਉਣਾ ਟੈਂਕੀ ਦਾ ਕੰਮ, ਟੈਂਕੀ ਸਾਫ਼ ਕਰਾਉਣੀ ਆਪਣੀ। ਟੈਂਕੀ ਖਰਾਬ ਹੋ ਰਹੀ ਆ ਭਾਈ, ਸਾਫ਼ ਕਰਨਾ ਹੈ ਮਸ਼ੀਨ ਨਾਲ। ਪਹਿਲਾਂ ਵਿੱਚੋਂ ਕੱਢਦੇ ਹਾਂ ਬਰੇਤੀ ਆਪਾਂ। ਕਿਉਂ ਸੀ?
ਕੱਲ ਗੱਦਿਆਂ ਦੀ ਤੇ ਅੱਜ ਇਹ ਨਵਾਰੀ ਚ ਉਹਦੇ ਪਰ ਟੈਂਕੀ।
ਆਹ ਮਸ਼ੀਨ ਆ ਭਾਈ, ਦੇਖ ਭਾਈ ਦੀ। ਵਿੱਚ ਇਹਦੇ ਬਰੇਤੀ ਵੀਰੇ, ਉਹ ਕੱਢਦੇ ਹਾਂ ਪਹਿਲਾਂ ਆਪਾਂ ਵਿੱਚੋਂ ਬਰੇਤੀ। ਖਾਸੀ ਭਰੀ ਬਰੇਤੀ।
ਬਹੁਤ ਭਰੀ ਹੋਈ ਆ, ਅੱਧੀ ਹੋਈ ਪਈ ਆ।
ਟੈਂਕੀ ਸਾਫ਼ ਕਰਾਉਣੀ ਹੈ ਕਹਿੰਦਾ।
ਤਾਂ ਕਿੰਨੀ ਕਰੀ ਵਿੱਚ ਦੀ?
ਇੰਨੀ ਨਹੀਂ, ਠੀਕ ਹੈ, ਹਾਂ, ਹਾਂ।
ਚੱਲ।
ਹਾਂ।
ਚੱਲ ਦੇਖਦੇ ਹਾਂ ਕੀ ਬਣਦਾ। ਉਧਰ ਹੀ ਲੈ ਗਈ ਫਿਰ।
ਦੇਖਣਾ ਕੀ?
ਉਧਰ।
ਹਾਂ, ਉੱਥੇ ਸਿੱਧਾ ਕੁੱਟ ਦੇ ਕੋਈ।
ਅਭੀ ਤਾਂ ਇਧਰ ਕੀ ਨਾ।
ਇਹ ਤਾਂ ਪਾਣੀ ਹੈ, ਇਹ ਤਾਂ ਪਾਣੀ ਤੇ। ਕੱਲ ਨੂੰ ਮੋਟਰ ਨੂੰ ਵੀ ਤਾਂ ਉਹ ਜਿਹੜਾ ਪਾਇਆ ਸੀ ਟੋਟਾ, ਉਹ ਚੋਂ ਕੱਢ ਦਿਓ।
ਨਹੀਂ, ਜੇ ਹੁਣ ਜੇ ਨਾ ਪਾਣੀ ਮੇਰੇ ਤੇ ਮਾਰੀ ਫੇਰ ਇਹਨੇ?
ਕਿਵੇਂ?
ਜੇ ਨਾ ਮਾਰੀ ਹੁਣ?
ਪਾਣੀ ਤੇ ਮੇਰੇ ਤੇ ਮਾਰੂਗਾ।
ਜੇ ਨਾ ਮਾਰੀ ਫੇਰ? ਹਾਂ।
ਫਿਰ ਨਹੀਂ ਮਾਰ ਸੱਟਾਂਗੇ।
ਆਪਾਂ ਦੇਖ ਲਈਏ ਕਿ ਬਰੇਤੀ ਮਾਰਦਾ ਕਿ ਨਾ। ਐਵੇਂ ਉਹ ਤੋਂ ਪਹਿਲਾਂ ਪਹਿਲਾਂ ਮਾਰੀ ਮੇਰੇ, ਜਦੋਂ ਮੈਨੂੰ ਮੋਟਰ ਨਵੀਂ ਸੀ ਆਪਣੀ ਪਹਿਲਾਂ।
ਹੋ ਸਕਦਾ।
ਵੀ ਉਹ ਤੋਂ ਪਹਿਲਾਂ, ਜੇ ਹੁਣ ਜ਼ਿਆਦਾ ਮਾਰ, ਹੁਣ ਟੈਂਕੀ ਭਰ ਜਾਂਦੀ ਫੁੱਲ ਆਪਣੀ। ਐਂ ਵੀ ਦੇਖ ਬਾਬੇ।
ਦੇਖ ਲਾਂਗੇ ਜੇ ਨਾ ਮਾਰੀ ਫਿਰ।
ਜੇ ਜ਼ਿਆਦਾ ਬਰੇਤੀ
ਸੂਟਗਾ ਜਿਹਾ ਪਾਇਆ ਤੀ ਆਪਾਂ ਉੱਪਰ 10 ਫੁੱਟ।
ਨਹੀਂ, ਜ਼ਿਆਦਾ ਬਰੇਤੀ ਹੁੰਦੀ ਉਹ ਟੈਂਕੀ ਹੁਣ ਪਰ ਆਪਣੀ ਸਾਰੀ ਭਰ ਜਾਂਦੀ। ਆਹ ਦੇਖੋ ਜੀ, ਟੈਂਕੀ 'ਚ ਬਰੇਤੀ ਕੱਢਾਂਗੇ ਪਹਿਲਾਂ।
ਬਾਬੇ, ਥੋੜਾ ਪਾ ਦੇ।
ਉਹ ਹੈ ਨਾ ਟੈਂਕੀ।
ਉਹ ਸਾਡਾ ਬਾਬਾ ਲੱਗ ਰਿਹਾ ਡੰਗਰਾਂ ਦਾ ਕਰਨਾ ਉਹ ਭਾਈ। ਦੇਖੋ, ਇਹ ਆਪਣਾ ਆ ਗਿਆ ਪਿੰਡ ਦਾ ਮਾਹੌਲ ਸਾਰਾ।
ਇੱਧਰ ਦਿਖਾ ਦੇ ਕੇ ਆਹ ਘਰ ਦਿਖਾ ਦੇ ਪਿੰਡਾਂ ਦਾ।
ਆਹੋ, ਦਿਖਾਣੇ ਪਿੰਡ ਦਾ ਮਾਹੌਲ ਸਾਰਾ। ਦੇਖੋ ਘਰ ਤਾਂ ਦੇਖੋ, ਪਹਿਲਾਂ ਏਸੀ ਦੇਖੋ, ਘਰ ਘਰ ਏਸੀ ਹੋ ਰਿਹਾ। ਉਹ ਦੇਖੋ, ਉਹ ਹੋ ਗਿਆ ਏਸੀ, ਕਾ ਲੱਗ ਰਿਹਾ ਏਸੀ। ਉਧਰ ਪਰਾਂ ਵੀ ਹੋਣਗੇ ਹੋਰ ਏਸੀ। ਦੋ ਏਸੀ ਤੇ ਇਹ ਹੋ ਗਏ ਭਾਈ।
ਕਿਹੜਾ ਹੁਣ ਦਿਖਿਆ ਵੀ ਕਿਹੜਾ ਦੁਬਾਰਾ?
ਹਾਂ, ਇੱਕ ਆਹ ਲੱਗ ਰਿਹਾ ਇੱਧਰ ਏਸੀ। ਦੇਖਾ, ਏਸੀ ਦਿਖਾ ਰਿਹਾ ਪਹਿਲਾਂ ਏਸੀ, ਮੈਂ ਹੁਣ ਘਰ ਘਰ ਹੋ ਰਹੇ ਨੇ। ਇੱਕ ਉਹ ਉਧਰ ਦਿਖਾ ਤੁਹਾਨੂੰ ਪਰਾਂ, ਇਹ ਇੱਕ ਉਹ ਲੱਗ ਰਿਹਾ ਏਸੀ, ਆ ਦੇਖਾ, ਉਹ ਲੱਗ ਰਿਹਾ ਭਾਈ ਏਸੀ ਸਾਹਮਣੇ। ਏਸੀ ਉਹਨਾਂ ਨੇ ਘਰ ਘਰ ਚਾਰ ਏਸੀ ਤੁਹਾਨੂੰ ਮੈਂ ਗਿਣਿਆ ਤੇ ਲਵੇ ਲਵੇ ਆਪਣੇ ਚਾਰ ਘਰਾਂ ਦੇ। ਆਹ ਦੂਜਾ ਘਰ ਆ ਗਿਆ ਆਪਣਾ ਭਾਈ ਨਾਲ ਲੱਗਮਾ। ਆਹ ਦੇਖੋ ਜੀ, ਪਹਿਲਾਂ ਤੇ ਉਰੇ ਮਿਸਤਰੀ ਉਹ ਵਗ ਗਏ ਭਾਈ ਆਪਣਾ ਦਿੜਬੇ, ਆਪਣੇ ਨਾਲ ਲੱਗਮੀ। ਆਪਣੇ ਇੱਧਰਲਾ ਮਕਾਨ ਆਪਣਾ ਆ ਗਿਆ, ਦੇਖਾ ਹਾਂ, ਇੱਧਰ ਹੀ ਲੈ ਲਿਆ ਤੀ ਆਪਾਂ ਨੇ ਫਿਰ ਨਾਲ ਲੱਗਮਾ। ਆਹ ਪਿੱਛੇ ਆ ਗਿਆ ਸੀਬੋ ਬੇਬੇ ਦਾ, ਪਿੱਛੇ ਘਰ ਸੀਬੋ ਮਾਈ ਦਾ ਆ ਗਿਆ, ਦੇਖਾ ਨਾਲ ਲੱਗੀਆਂ ਬੀਹੀਆਂ ਦੀ ਆਪਣੇ ਘਰ ਨੂੰ। ਇਹ ਰੂਪੇ ਦਾ ਘਰ ਦਾ ਵੀਡੀਓ ਚ ਭਾਈ, ਉਹ ਉੱਥੇ ਬਹਿ ਕੇ ਸੀਨ ਕਰ ਦਿੰਦੇ। ਦੇਖੋ, ਤੁਹਾਨੂੰ ਏਸੀ ਹੋਰ ਦਿਖਾਉਣਾ ਮੈਂ, ਚਾਰ ਦਿਖਾ ਦੇ। ਔਰ ਇੱਕ ਉਹ ਪਿਆ ਲੱਗ ਰਿਹਾ ਏਸੀ ਬਾਈ, ਦੇਖੋ ਉੱਪਰ ਪੱਖਾ ਚੱਲਦਾ ਹੈ। ਤੁਹਾਨੂੰ ਹੋਰ ਦਿਖਾਉਣਾ ਏਸੀ ਅਜੇ ਮੈਂ। ਏਸੀ ਦੇ ਘਰ ਘਰ ਹੈਗੇ ਨੇ ਪਏ। ਦਿਖਾ ਸੀਬੋ ਮਾਈ ਦਾ ਘਰ ਇੱਧਰ ਆ, ਹੁਣ ਪਾਇਆ ਬੇਬੇ ਨੇ ਘਰ ਇਹ।
ਆ ਪਿੱਛੇ ਬੇਬੇ ਨੇ ਛੱਡ ਦਿੱਤੀ ਬਾਉਂਡਰੀ ਇੰਨੀ ਕੁ। ਬਾਬਾ ਜੀ ਲੱਗੇ ਗੁਰੂ ਘਰ ਚ। ਇਹ ਇੱਕ ਉਹ ਲੱਗ ਰਿਹਾ ਭਾਈ ਏਸੀ, ਦੇਖੋ। ਉਹ ਦੇਖੋ, ਲੱਗ ਰਿਹਾ ਏਸੀ।
ਸੋ ਬੇਨਤੀ ਹੈ ਨਗਰ ਨਿਵਾਸੀ ਸੰਗਤਾਂ ਦੇ ਚਰਨਾਂ ਵਿੱਚ,
ਦੇਖੋ ਜੀ, ਬਾਬਾ ਜੀ ਕੀ ਕਹਿੰਦੇ ਨੇ।
ਜੋ ਕਿ ਆਪ ਸੰਗਤਾਂ ਨੂੰ ਭਲੀ ਪ੍ਰਕਾਰ ਪਤਾ ਹੀ ਹੈ।
ਸੰਗਰਾਂਦ ਦਾ ਕੱਲ੍ਹ ਨੂੰ ਮੈਨੂੰ ਲੱਗਦਾ।
ਅਮਰਦਾਸ ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਜੀ ਦੇ ਸ਼ਤਾਬਦੀ ਨੂੰ ਮੁੱਖ ਰੱਖਦੇ ਹੋਇਆਂ ਪਿੰਡ ਹਰੀਗੜ੍ਹ ਵਿਖੇ ਪੂਰਨਮਾਸ਼ੀ ਦੇ ਦੀਵਾਨ ਸਜਣੇ ਨੇ। ਪੰਜ ਪਿਆਰੇ ਸਾਹਿਬਾਨ ਅਕਾਲ ਤਖਤ ਸਾਹਿਬ ਤੋਂ ਪਹੁੰਚ ਕੇ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਸੰਗਤਾਂ ਨੂੰ ਛਕਾ ਰਹੇ ਨੇ। ਤੇ ਜਿਨ੍ਹਾਂ ਪ੍ਰਾਣੀਆਂ ਨੇ ਭਾਈ ਅੰਮ੍ਰਿਤ ਛਕਣਾ ਹੈ, ਉਹ ਦੇਸੀ
ਆਹ ਏਸੀ ਆਪਣਾ ਭਾਈ ਐਤਕੀਂ ਲਿਆ ਤੇ ਵੱਡਾ ਇਹ। ਪਹਿਲਾਂ ਖਰਾਬ ਹੋ ਗਿਆ ਸੀ, ਫਿਰ ਹੁਣ ਲਿਆਂਦਾ ਵੱਡਾ ਐਤਕੀਂ ਪਿਛਲੇ ਸਾਲ।
ਖੇਚਲਾ ਕਰੋ, ਗੁਰਦੁਆਰਾ ਭਜਨ ਸਾਹਿਬ।
ਹਾਂ ਭਾਈ, ਆ ਗਿਆ ਜੀ ਆਪਣਾ ਘਰ ਦਾ ਮਾਹੌਲ। ਮੱਛਰਦਾਨੀ ਟੰਗਣਾ ਭਾਈ ਲਾਤੀ, ਡੰਗਰ ਬੈਠੇ ਨੇ ਪੂਰੇ ਮੌਜਾਂ ਨਾਲ। ਉਹ ਦੇਖੋ ਕਿਵੇਂ ਖੁਰਕ ਕਰ ਰਹੀ ਹੈ ਵੱਛੀ। ਉਹ ਦੇਖੋ।
ਜੋ ਕਿ ਗੁਰੂ ਅਮਰਦਾਸ ਮਹਾਰਾਜ ਤੇ ਗੁਰੂ
ਦੇਖ ਵੱਛੀ ਕਿਵੇਂ ਖੁਰਕ ਕਰਦੀ ਹੈ, ਬੱਚੇ ਦੇ ਬੈਠੀ ਹੈ, ਬੱਚਾ ਬੈਠਿਆ ਮੌਜਾਂ ਨਾਲ।
ਪਿੰਡ ਹਰੀਗੜ੍ਹ ਵਿਖੇ ਸੋ ਦੀਵਾਨ ਸਜਣੇ ਤੇ ਪੰਜ ਪਿਆਰੇ
ਉਹ ਬਾਬਾ ਆਪਣਾ ਭਾਈ ਦੇਖੋ ਡੰਗਰਾਂ ਦਾ ਕੰਮ ਕਰਦਾ ਫਿਰਦਾ।
ਦਮਦਮਾ ਸਾਹਿਬ ਤੋਂ ਪਹੁੰਚੇ ਨੇ।
ਦੇਖੋ ਜੀ, ਪਿੰਡ ਦਾ ਮਾਹੌਲ ਤੁਸੀਂ ਭਾਈ, ਸੂਰਜ ਛਿਪ ਗਿਆ, ਉਹ ਸਾਹਮਣੇ ਦੇਖੋ ਸੂਰਜ, ਉਹ ਦੇਖੋ। ਤੇ ਟੈਂਕੀ ਦਾ ਕੰਮ ਹੋਣ ਲੱਗ ਰਿਹਾ, ਤੁਹਾਨੂੰ ਭਾਈ ਫਿਰ ਦਿਖਾਉਂਦੇ ਆਪਾਂ। ਟੈਂਕੀ ਦਾ ਕੰਮ ਹੋ ਗਿਆ ਜਦੋਂ, ਤੁਹਾਨੂੰ ਬਾਅਦ ਚ ਦਿਖਾਵਾਂਗੇ ਵੀ ਕਿੰਨੀ ਕਿਵੇਂ ਸਾਫ਼ ਕਰਦਾ ਭਾਈ ਆਹ ਮਸ਼ੀਨ ਨਾਲ। ਆਹ ਟੈਂਕੀ ਪੁਰਾਣੀ ਆ ਗਈ ਆਪਣੀ ਜੀ, ਉਧਰ ਦੂਜੀ ਟੈਂਕੀ ਨਵੀਂ ਲਾਈ ਤੀ ਆਪਾਂ ਨੇ। ਬਰੇਤੀ ਬਹੁਤ ਆ ਭਾਈ ਟੈਂਕੀ 'ਚ। ਦੇਖੋ ਇੱਧਰ ਡਿੱਗ ਜਾਣੇ ਰਾਤ ਇੱਧਰਲੇ ਕੋਠੇ ਤੇ। ਆਹ ਦੇਖੋ ਜੀ, ਉਹ ਲੱਗਾ ਟੇ ਬਰੇਤੀ ਦਾ। ਹੈਂ?
ਗਾਹਾਂ ਨੂੰ ਕਰਕੇ ਦੇਖ।
ਹਾਂ, ਗਾਹਾਂ ਨੂੰ ਡਿੱਗ ਗਿਆ ਭਾਈ ਕਹਿੰਦੇ।
ਸਾਰੇ ਕੋਠੇ ਤੇ ਜਾਊ। ਇਹ ਕਿਹੜਾ ਬਰੇਤੀ ਖੜਦੀ।
ਚਲੋ ਤੁਹਾਨੂੰ ਫਿਰ ਦਿਖਾਉਣੇ ਜੀ ਬਾਕੀ ਦਾ ਹੁਣ। ਤੇ ਮੈਂ ਮੱਥਾ ਟੇਕਣਾ ਭਾਈ। ਆਹ ਦੇਖੋ ਜੀ ਡੰਗਰ ਆਪਣੇ, ਵੱਛੀਆਂ ਬੱਚੇ ਨਾਲ ਕਿਵੇਂ ਦੇਖੋ ਚੌੜ ਕਰਦੀਆਂ ਬੈਠੀਆਂ ਦੇਖੋ। ਆਹ ਦੇਖੋ ਭਾਈ। ਸੁਨੇਹਾ ਮੱਛਰਦਾਨੀ ਲਾ ਤੀ ਇਹਨਾਂ ਦੀ, ਹੁਣ ਡੰਗਰ ਐਂ ਬੈਠੇ ਨੇ ਪੂਰੇ ਸ਼ਾਂਤ ਮਾਹੌਲ 'ਚ। ਤੇ ਰੋਟੀ ਪਾਣੀ ਮਤਲਬ ਆਪਣੇ ਤਿਆਰ ਕਰਨ ਲੱਗ ਰਹੇ ਜਵਾਕ ਅੰਦਰ। ਤੇ ਸਾਨੂੰ ਉਹ ਚੁੱਲ੍ਹਾ ਪਿਆ ਜੀ ਆਪਣਾ ਉਧਰ ਭਾਈ। ਅੰਦਰ ਮਾਤਾ ਆਪਣੀ ਪ੍ਰਸ਼ਾਦੇ ਪਕਾਉਣ ਲੱਗ ਰਹੀ ਆ, ਆਹ ਕੁੜੀ ਪ੍ਰਸ਼ਾਦੇ ਬਣਾਉਣ ਲੱਗ ਰਹੀ ਆ।
ਨਾ, ਭਾਈ ਤਾਂ ਆਉਂਦਾ ਹੋਣਾ ਟੈਂਕੀ ਨੂੰ ਹੱਥ ਪਾ ਕੇ। ਸਾਰੀ ਟੈਂਕੀ 'ਚ ਰੇਤਾ ਹੀ ਇੰਨਾ ਇਕੱਠਾ ਹੋਇਆ ਪਿਆ, ਅੱਧੀ ਟੈਂਕੀ ਰੇਤੇ ਦੀ ਇਕੱਠੀ ਹੋ ਰਹੀ ਹੈ। ਕਿੱਦੇ ਦੇ ਕਹਿ ਰਹੇ ਆ ਭਾਈ ਟੈਂਕੀ ਸਾਫ਼ ਕਰਾ ਲਓ। ਭਰਿੰਡੀਆਂ ਦੀ ਆ ਬਾਪੂ ਜੀ।
ਅੱਜ ਭਾਈ ਦੇਖੋ ਪ੍ਰਸ਼ਾਦਾ ਛਕ ਲਓ ਜੀ, ਬਾਪੂ ਜੀ ਵਾਸਤੇ ਰੋਟੀ ਲਿਆਂਦੀ ਆ ਕੁੜੀ ਨੇ ਪਾ ਕੇ। ਬਾਪੂ ਜੀ ਤਾਂ ਭਾਈ ਆਪਣੇ ਮੌਜਾਂ ਕਰਦੇ ਨੇ, ਦੇਖੋ ਏਸੀ ਛੱਡਿਆ ਇਹਨਾਂ ਐਨ। ਫਿਰ ਵੀ ਇਹ ਕਈ ਵਾਰੀ ਕਹਿੰਦਾ ਆਕੜ ਜਾਂਦੇ ਸਾਡੇ ਨਾਲ, ਕਈ ਵਾਰੀ ਗੁੱਸੇ ਹੋ ਜਾਂਦੇ ਨੇ। ਕਿਉਂ ਜੀ? ਆਹ ਦੇਖੋ ਇੱਧਰੋਂ ਬੰਦ ਕਰਦਾ, ਪਿੱਛੋਂ ਆਪਾਂ ਨਹੀਂ ਬਰਾਂਡਾ ਇਹ ਪਰਦੇ ਲਾ ਕੇ ਉੱਪਰ ਲਾਤਾ ਚਿੱਟਾ ਆਪਾਂ ਨੇ ਕਾਗਜ਼, ਵੀ ਹਵਾ ਇਹਨਾਂ ਕੋਲ ਰਹੇ, ਅੱਗੇ ਨਾ ਜਾਵੇ ਹਵਾ ਕਿਤੇ ਏਸੀ ਦੀ। ਕਿਉਂ ਜੀ ਲਾਣੇਦਾਰ ਜੀ, ਬਾਪੂ ਜੀ? ਇਹ ਬਾਪੂ ਜੀ, ਏਸੀ ਕਿਵੇਂ ਆ? ਠੀਕ ਆ, ਆਉਂਦੀ ਆ ਹਵਾ ਏਸੀ ਦੀ?
ਤੇ ਅੱਜ ਅਸੀਂ ਪਿੱਛੇ ਵੀਡੀਓ ਦੇ ਲਿਖ ਕੇ ਭਾਈ ਦਾ ਨੰਬਰ ਪਾ ਦਾਂਗੇ, ਕਿਉਂਕਿ ਕਈ ਵਾਰ ਆਪਾਂ ਧਿਆਨ ਨਾਲ ਵੀਡੀਓ ਨਹੀਂ ਦੇਖਦੇ। ਅੱਜ ਸਾਨੂੰ ਕਮੈਂਟ ਆ ਰਹੇ ਨੇ ਵੀ ਬਾਈ ਦਾ ਨੰਬਰ ਦੱਸ ਦਿਓ। ਅਸੀਂ ਨੇ ਨੰਬਰ ਵਿੱਚ ਬੋਲਿਆ ਹੋਇਆ, ਅੱਜ ਅਸੀਂ ਪਿੱਛੇ ਲਿਖ ਕੇ ਨੰਬਰ ਭਾਈ ਦਾ ਪਾ ਦਾਂਗੇ ਤੇ ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਹਨਾ। ਬਾਕੀ ਹੋਰ ਜਿਵੇਂ ਹੁਣ ਅਸੀਂ ਵੀ ਟੈਂਕੀ ਸਾਫ਼ ਕਰਾ ਰਹੇ ਹਾਂ। ਤੇ ਸਾਰਿਆਂ ਨੂੰ ਹਨਾ ਆਪਣੀਆਂ ਟੈਂਕੀਆਂ ਜ਼ਰੂਰ ਸਾਫ਼ ਕਰਨੀਆਂ ਚਾਹੀਦੀਆਂ ਨੇ। ਸਾਲ 'ਚ ਜ਼ਿਆਦਾ ਨਹੀਂ ਤਾਂ ਇੱਕ ਦੋ ਵਾਰ ਤਾਂ ਜ਼ਰੂਰੀ ਆ ਟੈਂਕੀ ਨੂੰ ਸਾਫ਼ ਕਰਨਾ, ਹਨਾ। ਤੇ ਉਹ ਵੀ ਚੈੱਕ ਕਰਦੇ ਰਿਹਾ ਕਰੋ, ਕਈ ਵਾਰ ਕੋਈ ਛਿਪਕੀ, ਕੋਈ ਜਾਨਵਰ ਮਰਿਆ ਪਿਆ ਹੁੰਦਾ ਹਨਾ, ਤੇ ਆਪਾਂ ਉਹੀ ਪਾਣੀ ਪੀ ਜਾਂਦੇ ਆ। ਤੇ ਇਸ ਕਰਕੇ ਟੈਂਕੀ ਨੂੰ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਦੇਖਦੇ ਰਿਹਾ ਕਰੋ, ਕਿਉਂਕਿ ਸਾਡੇ ਨਾ ਕਿਸੇ ਦੇ ਕਹਿੰਦੇ ਵੀ ਟੈਂਕੀ ਉਹਨਾਂ ਨੇ ਦੇਖੀ ਨਹੀਂ ਹੈਗੀ, ਪਾਣੀ ਦੇ ਟੂਟੀਆਂ ਦੇ ਵਿੱਚ ਦੀ ਕਦੇ ਖੰਭ ਜਿਹਾ ਆ ਗਿਆ, ਕਦੇ ਬਾਲ ਜਿਹਾ ਆ ਗਿਆ, ਐਵੇਂ ਆਈ ਗਿਆ ਤੇ ਉਹਨਾਂ ਨੇ ਦੇਖਿਆ ਹੈ ਨਹੀਂ, ਬਸ ਪਾਣੀ ਐਂ ਪੀ ਗਏ ਵੀ ਘੋਲ ਕਰੀ ਗਏ ਦੇਖਣ ਦੀ ਵੀ ਚੱਲ ਊਂ ਆ ਜਾਂਦਾ ਕੁਛ ਹੋਣਾ। ਜਦੋਂ ਉਹਨਾਂ ਨੇ ਮਹੀਨੇ ਸਾਰੇ ਬਾਅਦ ਦੇਖਿਆ, ਵਿੱਚ ਕਬੂਤਰ ਮਰਿਆ ਪਿਆ ਉਹਨਾਂ ਦੀ ਟੈਂਕੀ ਦੇ। ਫਿਰ ਉਲਟੀਆਂ ਕਰਦੇ ਫਿਰਨ, ਫਿਰ ਉਹ ਕੋਈ ਫਾਇਦਾ ਨਹੀਂ ਹੁੰਦਾ ਹੈਗਾ, ਹਨਾ। ਤੇ ਇਸ ਕਰਕੇ ਆਪਦੀਆਂ ਟੈਂਕੀਆਂ ਟੂੰਕੀਆਂ ਦੀ ਭਾਈ ਸਫਾਈ ਕਰਾਉਂਦੇ ਰਿਹਾ ਕਰੋ। ਪਹਿਲਾਂ ਤਾਂ ਅਸੀਂ ਆਪ ਕਰ ਦਿੰਦੇ ਹੁੰਦੇ ਹਾਂ, ਕਿਉਂਕਿ ਊਂ ਤਾਂ ਡੇਲੀ ਦੋ ਟੈਂਕੀਆਂ ਖਾਲੀ ਹੋਏ ਜਾਂਦੀਆਂ ਨੇ, ਤਿੰਨ, ਔਰ ਫਿਰ ਵੀ ਹੇਠਾਂ ਪਾਣੀ ਰਹਿ ਜਾਂਦਾ ਮਾੜਾ ਮੋਟਾ, ਰੇਤਾ ਰੂਤਾ ਹੁੰਦਾ, ਉਹ ਅਸੀਂ ਫਿਰ ਸਾਫ਼ ਕਰ ਦਿੰਦੇ ਹੁੰਦੇ ਹਾਂ, ਕੋਈ ਕੱਪੜਾ ਲੈ ਕੇ ਜਾਂ ਵੀ ਵਿੱਚ ਵੜ ਜਾਂਦੇ ਹਾਂ, ਆਪ ਲੀਰ ਨਾਲ ਸਾਫ਼ ਕਰ ਦਿੰਦੇ ਹਾਂ ਸਾਰੀ, ਹਨਾ। ਤੇ ਹੁਣ ਰੇਤਾ ਵਾਲਾ ਮੋਟਰ ਆਪਣੀ ਖਰਾਬ ਹੋ ਰਹੀ ਸੀ, ਰੇਤਾ ਬਹੁਤ ਜ਼ਿਆਦਾ ਚੱਕਦੀ ਸੀ, ਉਹਦੇ ਕਰਕੇ ਬਾਹਲਾ ਜ਼ਿਆਦਾ ਬਰੇਤੀ ਬਰੂਤੀ ਇਕੱਠੀ ਹੋਈ ਪਈ ਆ। ਤੇ ਹੁਣ ਉਹ ਭਾਈ ਕਹਿੰਦਾ ਵੀ ਮੈਂ ਮਸ਼ੀਨ ਨਾਲ ਸਾਫ਼ ਕਰ ਦੂੰਗਾ, ਵੀ ਕਿਉਂਕਿ ਇੰਨੀ ਤਾਂ ਫਿਰ ਕੱਢਣੀ ਵੀ ਔਖੀ ਆ, ਹਨਾ, ਕੁਛ ਗਰਮੀ ਜ਼ਿਆਦੇ ਆ। ਫਿਰ ਹੁਣ ਉਹ ਭਾਈ ਆਇਆ ਤੇ ਆਪਦੀ ਮਸ਼ੀਨ ਨਾਲ ਸਾਰੀ ਟੈਂਕੀ ਆਪਣੀ ਜਿਹੜੀ ਆ ਸਾਫ਼ ਕਰ ਦੂਗਾ, ਹਨਾ। ਤੇ ਤੁਸੀਂ ਵੀ ਕਰਾ ਸਕਦੇ ਹੋ, ਪੇਮੈਂਟ ਵੀ ਕੋਈ ਜ਼ਿਆਦਾ ਨਹੀਂ ਲੈਂਦਾ ਹੈਗਾ ਬਾਈ, ਥੋੜ੍ਹੀ ਜਿਹੀ ਪੇਮੈਂਟ ਲੈਂਦਾ ਤੇ ਤੁਸੀਂ ਕਰਾ ਸਕਦੇ ਹੋ। ਆਪਦੇ ਘਰ ਦੇ ਪਰਦੇ ਕਲੀਨ ਕਰਾਉਂਦੇ ਨੇ, ਚਾਦਰਾਂ ਜਿਵੇਂ ਹੋਟਲਾਂ ਹੁੰਦੇ ਨੇ ਹਨਾ, ਉਹਦੇ ਵਿੱਚ ਚਾਦਰਾਂ ਵਗੈਰਾ ਹੁੰਦੀਆਂ ਨੇ ਸਾਰੀਆਂ, ਉਹ ਕੋਟ ਪੈਂਟ ਡਰਾਈ ਕਲੀਨ ਕਰਾਉਣੇ, ਸਾਰਾ ਕੁਛ, ਸੋਫੇ ਵਗੈਰਾ ਸਾਫ਼ ਕਰ ਦਿੰਦੇ ਨੇ। ਤਾਂ ਜ਼ਰੂਰ ਬਾਈ ਨੂੰ ਮਿਲਿਓ ਹਨਾ, ਉਹਨਾਂ ਦਾ ਕੰਟੈਕਟ ਨੰਬਰ ਅਸੀਂ ਵੀਡੀਓ ਦੇ ਵਿੱਚ ਦੱਸਾਂਗੇ ਤੁਹਾਨੂੰ, ਤੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ।
ਨਾ ਕਿਤੇ ਲੱਗੇ ਲੱਗ ਜਾਣੀ।
ਕਹਿਣਾ ਹੋਣਾ ਮੈਂ ਤਾਂ ਪਛਤਾਇਆ ਹੱਥ ਪਾ ਕੇ।
ਉੱਥੇ ਐ ਤੀ ਵੀ ਸੋਫੇ ਵਾਂਗੂ ਥੋੜਾ ਥੋੜਾ ਹਲਕਾ ਹਲਕਾ ਰੇਤਾ ਹੋਣਾ ਹਨਾ।
ਹਾਂ, ਹੋਰ
ਪਛਤਾਇਆ ਤਾਂ ਕਾਹਨੂੰ ਵਿਚਾਰਾ, ਉਹ ਹੋ ਜਾਂਦਾ, ਹੈਰਾਨ ਹੋ ਜਾਂਦਾ ਅਗਲਾ ਵੀ ਇੰਨਾ ਜ਼ਿਆਦੇ, ਵੀ ਬਹੁਤ ਜ਼ਿਆਦੇ ਰੇਤਾ ਹੋ ਗਿਆ ਸੀ।
ਵੀ ਇੰਨਾ ਕੁ ਰੇਤਾ ਨੰਬਰਦਾਰ ਵਾਲੀ ਟੈਂਕੀ ਵਿੱਚ, ਇੰਨਾ ਕੁ ਰੇਤਾ। ਚਰਚੇ ਹੋਣਗੇ ਇਸ ਗੱਲ ਦੇ ਵੀ ਇੰਨਾ ਥੋੜਾ ਰੇਤਾ ਆਪਣੀ ਟੈਂਕੀ ਦੇ ਵਿੱਚ।
ਚੱਲ ਚੱਲ ਚਲਾਂਗੇ।
ਬਈ ਤਾਂ ਮੈਂ ਨਿਕਲ ਜਾਂਦਾ। ਪਿਛਲੀ ਵਾਰ ਮੈਂ ਕੱਢਿਆ ਸੀ ਬਹੁਤ ਜ਼ਿਆਦਾ ਰੇਤਾ, ਇੰਨੀਆਂ ਬਾਲਟੀਆਂ ਨਾ, ਮੇਰੇ ਤਾਂ ਬਾਹਰ ਨਿਕਲਣ ਦੀ ਹਿੰਮਤ ਨਹੀਂ ਰਹੀ। ਸਰੀਰ ਪਤਾ ਨਹੀਂ ਬੀਪੀ ਲੋ ਹੋਇਆ।
ਡੈਡੀ ਤਾਂ ਕਹਿੰਦੇ ਕਹਿੰਦੇ ਕੱਢ ਲੋ, ਕਿਤੇ ਵਿੱਚੇ ਚੱਕਰ ਖਾ ਕੇ ਗਿਰ ਜੇ।
ਇੱਕ ਤਾਂ ਬਾੜ ਤਾਂ ਨਿਰਨੇ ਕਾਲ ਜੇ ਸਵੇਰੇ ਹੈ, ਇੱਕ ਜਾਨ ਇੰਨੀ ਕਿਤੀ ਬੰਦੇ ਚ ਉਦੋਂ ਜ਼ਿਆਦਾ ਰੇਤਾ ਤੀ ਜਾ। ਮੈਂ ਤਾਂ ਐ ਕੰਮਾ
ਤਾਂ ਹੀ ਕਹਿੰਦੇ ਆ ਵੀ ਸਫਾਈ ਸਫੂਈ ਕਰਦੇ ਰਿਹਾ ਕਰੋ ਟੈਂਕੀਆਂ ਦੀ।
ਮੋਟਰ ਰੇਤਾ ਮਾਰਦੀ, ਉਹ ਤਾਂ ਕਾਹਨੂੰ ਰੇਤਾ।
ਹਾਂ, ਹੁਣ ਜਦੋਂ ਅਸੀਂ ਕੱਪੜੇ ਧੋਨੇ ਆ ਤਾਂ ਇਹਨਾਂ ਨਾਲ ਰੇਤਾ ਚੜ ਜਾਂਦਾ ਵੀ ਉਹ ਅਸੀਂ ਪਹਿਲਾਂ ਟੈਂਕੀ ਭਰ ਕੇ ਰੱਖਦੇ ਆ, ਫਿਰ ਤਾਂ ਪਾਣੀ ਸਾਰਾ ਨਿੱਤਰ ਜਾਂਦਾ ਹਨਾ, ਸਾਫ਼ ਹੁੰਦਾ ਪਾਣੀ। ਜੇ ਵਿੱਚ ਦੀ ਕੱਪੜੇ ਧੋਂਦੇ ਧੋਂਦੇ ਮਸ਼ੀਨ ਦੇ ਮੋਟਰ ਚਲਾ ਦਈਏ, ਫਿਰ ਤਾਂ ਸਾਰੇ ਕੱਪੜਿਆਂ ਦੇ ਉੱਤੇ ਇੰਨਾ ਨਾ ਰੇਤਾ ਹੁੰਦਾ ਵੀ ਜਿਵੇਂ ਮੁੱਠੀਆਂ ਭਰ ਕੇ ਸਿੱਟਿਆ ਹੋਇਆ ਹੁੰਦਾ। ਹਾਂ, ਆਹ ਜਿਹੜਾ ਅੱਖਾਂ ਕਰਦੇ ਨਾ, ਕਿੱਦੇ ਦੇ ਕਹਿ ਰਹੇ ਵੀ ਟੈਂਕੀ ਸਾਫ਼ ਕਰਾ ਦੇ, ਪਰ ਸਾਡੀ ਗੱਲ ਦੀ ਗੌਰ ਹੀ ਨਹੀਂ ਕਰਦੇ। ਇਹ ਤਾਂ ਬਾਈ ਆਇਆ ਤੇ ਇਹ ਕਹਿੰਦਾ ਵੀ ਅਸੀਂ ਸਾਫ਼ ਕਰ ਦਾਂਗੇ, ਤੇ ਅਸੀਂ ਨੇ ਕਿਹਾ ਵੀ ਚਲੋ ਹੋਰ ਸਾਨੂੰ ਕੀ ਚਾਹੀਦਾ ਹਨਾ, ਜੇ ਟੈਂਕੀ ਸਾਫ਼ ਹੋ ਜੇ ਸਾਡੀ। ਵੀ ਹੁਣ ਇੰਨੀ ਮਿਹਨਤ ਨਾਲ ਕੱਪੜੇ ਵੀ ਧੋਨੇ ਆ ਹਨਾ, ਫਿਰ ਉੱਪਰੋਂ ਇੰਨਾ ਰੇਤਾ ਲੱਗਿਆ ਰਹਿ ਜੇ, ਫਿਰ ਔਖਾ ਹੋ ਜਾਂਦਾ। ਉਹ ਲੜੀ ਜਾਂਦਾ ਪਿੰਡੇ ਤੇ। ਹੁਣ ਤਾਂ ਆਦਤ ਪੈ ਗਈ ਸਾਨੂੰ ਵੀ ਰੇਤੇ ਵਾਲੇ ਕੱਪੜੇ ਪਾਉਣ ਦੀ, ਝਾੜ ਝਾੜ ਕੇ ਕੱਪੜੇ ਪਾਉਣੇ, ਇਹਨਾਂ ਨਾਲ ਰੇਤਾ ਕਿਰਦਾ ਕੱਪੜਿਆਂ ਤੋਂ। ਅਸੀਂ ਮੈਲ ਕੱਢ ਕੇ ਰੇਤਾ ਪਾ ਕੇ ਕੱਪੜੇ ਪਾ ਲੈਂਦੇ। ਚਲੋ ਹੁਣ ਤੁਹਾਨੂੰ ਦਿਖਾਉਂਦੇ ਰਹਾਂਗੇ ਹਨਾ ਵੀ ਟੈਂਕੀ ਚੋਂ ਭਾਈ ਕਿੰਨਾ ਰੇਤਾ ਕੱਢਦੇ ਆ, ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਹਨਾ, ਤੇ ਮਿਲਦੇ ਆ ਥੋੜੇ ਟਾਈਮ ਬਾਅਦ ਜੀ। ਮਿੱਟੀ ਕਿੱਥੇ ਕੱਢ ਕੇ ਸਿੱਟੀ ਆ?
ਹੂੰ।
ਇੱਧਰ ਫੇਂਕਤੀ।
ਹਾਂ, ਉਹ ਦਿਖਾ, ਸਾਰੇ ਦਿਖਾ ਦਿੱਤਾ ਮੈਂ।
ਲਓ ਜੀ, ਦੇਖੋ ਮਿੱਟੀ ਬਾਬਾ ਜੀ ਕੀ ਕੋਠੇ ਤੇ ਪਾਤੀ। ਇਹ ਕੋਠਾ ਕੱਚਾ, ਊਂ ਵੀ ਮਿੱਟੀ ਪਾਉਣੀ ਪੈਂਦੀ ਹੈ ਹਨਾ। ਆਪਾਂ ਨੇ ਹੇਠਾਂ ਜਾ ਕੇ ਕੀ ਕਰਨਾ ਸੀ, ਆਪਣੇ ਤਾਂ ਆਪ ਸਾਰਾ ਪੱਕਾ। ਐਤਕੀ ਬਾਬਾ ਜੀ ਨੂੰ ਮਿੱਟੀ ਪਾਉਣ ਦੀ ਲੋੜ ਨਹੀਂ ਪੈਣੀ, ਆਪਾਂ ਨੇ ਪਾਤੀ, ਸਰਪ੍ਰਾਈਜ਼ ਦੇਤਾ ਇਹਨਾਂ ਨੂੰ ਮਿੱਟੀ ਪਾ ਕੇ। ਵੱਡੀ ਹੈ, ਖਾਲੀ ਕਰੀ ਆ, ਛੋਟੀ ਤਾਂ ਨਹੀਂ ਕਰੀ? ਪਾਣੀ ਜਿਹਾ ਤਾਂ ਲੱਗਦਾ ਇਹਦੇ ਵੀ, ਜਿਵੇਂ ਖਾਲੀ ਕਰੀ ਹੋਵੇ ਵੀ। ਤਾਂ ਧੁੱਪ ਇੰਨੀ ਜ਼ਿਆਦਾ ਪੈਂਦੀ। ਵੂ, ਇਹ 'ਚ ਤਾਂ ਪਈ ਆ ਹਲੇ।
ਹੋਰ।
ਇਹ ਤਾਂ ਕੋਈ ਚੱਕਰ ਨਹੀਂ, ਇਹਦਾ ਟੇਢੀ ਕਰਕੇ ਆਪਾਂ ਆਪ ਵੀ ਕੱਢ ਦਾਂਗੇ ਕਿ ਨਹੀਂ?
ਹੋਰ।
ਉਹ ਤਾਂ ਖਾਲੀ ਕਰਤੀ, ਪਾਣੀ ਪਾਤਾ।
ਤਾਂ ਪਾਣੀ ਟੈਂਕੀ ਸਾਫ਼ ਕਰਤੀ। ਹਾਂ, ਇਹ ਪਾਣੀ ਬਹੁਤ ਦਿਖਾ ਦੇ, ਦਿਖਾ ਦੇ ਮਾੜੀ ਜਿਹੀ।
ਚੜ ਜਾ।
ਚੱਲ ਚੱਲ ਚੱਲ।
1 2 3।
ਸਾਫ਼ ਹੋ ਗਈ ਜਮੀ, ਸਾਫ਼ ਹੋ ਗਈ। ਆ ਦੇਖ ਛਿਪਕੀ ਫਿਰਦੀ।
ਮੈਂ ਤੇਰੇ ਬੱਚਾ ਰਹੇ ਹੋਣਾ ਮੇਰਾ ਇਹ ਮੋਟਰ ਕਨਾ।
ਅੱਗੇ ਤੇ ਮੈਂ ਨਾ ਸਾਫ਼ ਆ ਪਾਣੀ ਤਾਂ।
ਮੈਨੂੰ ਲੱਗਾ ਜੀ ਮੈਂ ਇੱਧਰ ਹੀ ਹੋਣਾ।
ਇੱਧਰ ਦੀ ਗੇਰ ਨਾ ਦਈ, ਮੈਂ ਉਤਰ ਜਾਣੀ ਆ।
ਹਾਂ, ਚੱਲ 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 ਚੱਲ। ਨਾ ਯਾਰ, ਬਾਂਹ ਦਿੱਤੀ ਹੈਗੀ ਮਾੜੀ ਮੋਟੀ ਪਰ।
ਆਏ ਤਾਂ ਫਿਰ ਜਿਹੜਾ ਹੁਣ ਭਾਈ ਨੇ ਆਏ ਨੇ ਮੋਟਰ ਨੇ ਚੱਕਿਆ, ਉਹ ਤਾਂ ਅੱਗੀ ਨੂੰ ਹੀ ਆ।
ਹਾਂ ਹਾਂ,
ਕੀ ਵਿੱਚ ਤੱਕ ਆਇਆ ਫਿਰਦਾ।
ਇਹ ਲੰਘ ਜਾਓ ਆਪੇ, ਕੋਈ ਨਹੀਂ।
ਇਹ ਚੱਲ ਹੁਣ ਨਿਕਲ ਜੂਗਾ ਜਦੋਂ ਟੈਂਕੀ ਖਾਲੀ ਕਰਾਂਗੇ ਨਾ।
ਨਾ ਟੈਂਕੀ ਸਾਫ ਆ, ਕੋਈ ਬਰਤੀ ਹੋਆ ਬਰਤੀ ਨਹੀਂ ਇਹ। ਟੈਂਕੀ ਤਾਂ ਪੂਰੀ ਸਾਫ ਆ।
ਆਏ ਹਾਏ। ਲਓ ਜੀ ਦੇਖੋ ਰਾਤ ਨੂੰ ਪਿੰਡ ਆਪਣਾ ਸਾਰੇ। ਜਦੋਂ ਦੀਵਾਲੀ ਹੁੰਦੀ ਆ ਹਨਾ, ਸਭ ਦੇ ਦੀਪਮਾਲਾ ਲੱਗ ਰਹੀਆਂ ਹੁੰਦੀਆਂ ਨੇ, ਸਭ ਦੇ ਘਰ ਸਜੇ ਹੋਏ ਹੁੰਦੇ।
ਹਾਂ, ਦਿਖਾ ਤਾ ਸਾਰਾ ਪਿੰਡ। ਹਾਂ,
ਉਹ ਤਾਂ ਦਿਨ ਦਾ ਦਿਖਾਇਆ ਸੀ।
ਮੈਂ ਦਿਖਾ ਤੇ ਆ ਪੰਜ ਏਸੀ ਲਵੇ ਲਗਾ। ਆ ਦੇਖੋ, ਇੱਕ ਤਾਂ ਆਪਣੇ ਏਸੀ ਹੋ ਗਿਆ, ਇੱਕ ਸੇਵਕ ਹੋ ਗਿਆ ਇੱਧਰ ਆ, ਦਰਸ਼ਨ ਕੇ ਹੋ ਗਿਆ, ਰਿੰਕੂ ਕੇ ਹੋ ਗਿਆ, ਸੱਜੂ ਕੇ, ਸਰਬੂ ਕੇ, ਪੰਜ ਛੇ ਏਸੀ ਦਿਖਾ ਦੇ।
ਪਸੌਰੀਆਂ ਦੇ।
ਹਾਂ, ਨਾ ਇਹ ਬਾਹਰ ਬਾਹਰ ਪੈਸੇ ਜੇ ਸਾਹਮਣੇ ਦੇਖਦੇ ਉਹ ਦਿਖਾਏ ਨੇ।
ਆ ਗਿਆ ਸੀਬੋ ਬੇਬੇ ਦਾ ਘਰ।
ਦਿਖਾ ਤਾ ਮੈਂ।
ਸੀਬੋ ਬੇਬੇ ਆ ਪਈ ਆ ਮਿੱਟੀ ਗੇਰੀ ਹੈ। ਇੱਧਰ ਵੀ ਪੈਰਾਂ ਨੂੰ ਮਾ ਪਤਾ ਨੀ ਕੀ ਪੋਲਾ ਪੋਲਾ ਜਿਹਾ ਲੱਗਿਆ। ਇੱਧਰ ਕੱਪੜੇ ਕੁੱਪੜੇ ਧੋ ਜਾਂਦੇ ਹਨ। ਇੱਕ ਦਿਨ ਤੁਹਾਨੂੰ ਬੇਬੇ ਕੇ ਘਰ ਦਾ ਵੀ ਟੂਰ ਕਰਾਵਾਂਗੇ। ਬੇਬੇ ਹਲੇ ਫ੍ਰੀ ਨਹੀਂ ਹੈਗੀ। ਮੈਂ ਚੱਲ ਜਿੱਦੇ ਬੇਬੇ ਘਰੇ ਹੋਈ ਉਹਦੇ ਕਰਵਾਵਾਂਗੇ ਤੁਹਾਨੂੰ ਬੇਬੇ ਦੇ ਘਰ ਦਾ ਟੂਰ। ਆ ਛੋਟੀ ਜਿਹੀ ਮਮਟੀ ਪਾਈ ਆ। ਉਹ ਸਾਹਮਣੇ ਗੁਰਦੁਆਰੇ ਵਾਲੀ ਬੀਹੀ ਆਉਂਦੀ ਹੈ ਬੇਬੇ ਦੇ ਘਰ ਨੂੰ। ਗੁਰਦੁਆਰੇ ਕੋਲੋਂ ਬੀਹੀ ਮੁੜੋ, ਸਿੱਧਾ ਬੇਬੇ ਦਾ ਘਰ ਆਊਗਾ। ਉੱਥੋਂ ਦੁਕਾਨ ਆ ਪਰਚੂਨ ਦੀ। ਇੱਥੇ ਡਲੀ ਸਿੱਟੀ ਬੇਬੇ ਕੇ ਅੰਦਰ ਆਈ ਹੈ।